ਹਾਂ ਵੀ ਮਿੱਤਰੋ, ਆਪਾਂ ਖੜ੍ਹੇ ਸੀ ਸ਼ਹਿਰ ਬਠਿੰਡਾ ਗੋਨਿਆਣਾ ਰੋਡ ਦੇ ਉੱਤੇ, ਦਿੱਲੀ ਹਾਟ ਵਾਲਿਆਂ ਦੇ ਬਿਲਕੁਲ ਨਾਲ, ਸਿਲੈਕਸ਼ਨ ਕਾਰ ਅਸੈਸਰੀ ਤੇ, ਤੇ ਆਪਣੇ ਭਰਾ ਸੌਰਵ ਕੋਲੇ। ਤੇ ਬਾਈ ਕੋਲੇ ਹਰ ਇੱਕ ਪ੍ਰਕਾਰ ਦੀ ਅਸੈਸਰੀ ਤੁਹਾਨੂੰ ਮਿਲੂਗੀ ਬਾਈ। ਤੇ ਕਿਸੇ ਪ੍ਰਕਾਰ ਦੀ ਕੋਈ ਗੱਡੀ ਹੋਵੇ, ਤੁਸੀਂ ਕੋਈ ਵੀ ਕੰਮ ਕਰਾਉਣਾ ਹੋਵੇ ਤਾਂ ਬਾਈ ਨਾਲ ਕਰ ਲਿਓ ਸੰਪਰਕ। ਤੇ ਨੰਬਰ ਉੱਤੇ ਸਕਰੀਨ ਦੇ ਉੱਤੇ ਭਰਾ ਦਾ ਚੱਲ ਰਿਹਾ, ਸੌਰਵ ਦਾ। ਤੇ ਬਾਈ ਬਹੁਤ ਵਧੀਆ ਕੰਮ ਕਰਦੇ ਆ ਭਰਾ ਹੋਰੇ, ਤਸੱਲੀ ਵਾਲਾ ਕੰਮ ਕਰਦੇ ਆ ਤੇ ਵਧੀਆ ਕੁਆਲਿਟੀ ਦਾ ਕੰਮ ਕਰਦੇ ਆ, ਤੇ ਰੇਟ ਵੀ ਬਾਜ਼ਾਰ ਨਾਲੋਂ ਬਾਈ ਬਹੁਤ ਵਾਜਬ ਹੁੰਦੇ ਆ ਨਾ। ਤੇ ਬਾਕੀ ਤੁਸੀਂ ਬਾਈ ਨਾਲ ਗੱਲ ਕਰਕੇ ਕਦੋਂ ਵੀ ਮਰਜ਼ੀ ਦੁਕਾਨ ਦੇ ਉੱਤੇ ਆ ਸਕਦੇ ਹੋ। ਤੇ ਘੈਂਟ ਗੱਲਬਾਤ ਹੁੰਦੀ ਹੈ ਭਰਾ ਦੇ ਕੰਮ ਦੀ, ਕਿਸੇ ਪੱਖੋਂ ਕੋਈ ਕਮੀ ਨਹੀਂ ਆਉਂਦੀ। ਤੇ ਬਾਈ ਨਾਲ ਆਪਣਾ ਅੱਜ ਤੋਂ ਨਹੀਂ ਬਾਈ, 2014 ਤੋਂ ਲੈ ਕੇ ਅੱਜ 24 ਆ ਗਿਆ, ਤੇ ਬਹੁਤ ਲੰਮਾ ਟਾਈਮ ਦਾ ਬਾਈ ਨਾਲ ਵਰਤਦੇ ਹਾਂ। ਸੀਟ ਕਵਰ ਵਗੈਰਾ ਤੁਸੀਂ ਦੇਖੋ ਬਈ, ਐਂ ਲੱਗਦਾ ਜਿਵੇਂ ਕੰਪਨੀ 'ਚੋਂ ਫਿਟਡ ਹੁੰਦੇ ਨਾ। ਮੈਟਿੰਗ ਵਗੈਰਾ ਬਹੁਤ ਘੈਂਟ ਕਰਦੇ ਆ। ਤੇ ਕੋਈ ਵੀ ਚੀਜ਼ ਕਿਸੇ ਵੀ ਕੰਮ ਦੀ, ਕਿਸੇ ਗੱਡੀ ਦਾ ਕਰਾਉਣਾ ਹੋਵੇ ਤਾਂ ਬਾਈ ਨਾਲ ਕਰ ਲਿਓ ਸੰਪਰਕ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ।